ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਅੱਜ ਤਰੀਕ ਹੋ ਗਈ ਦੋ ਨਵੰਬਰ ਦੋ ਹਜ਼ਾਰ ਪੱਚੀ ਤੇ ਦਿਨ ਐਤਵਾਰ ਦਾ ਅੱਜ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਪੰਜਾਬ ਦੀਆਂ ਖਾਸ-ਖਾਸ ਮੰਡੀਆਂ ਦੇ ਵਿੱਚ ਜਿਹੜਾ ਬਾਸਮਤੀ ਦਾ ਕੀ ਰੇਟ ਚੱਲ ਰਿਹਾ, ਆਉਣ ਵਾਲੇ ਦਸਾਂ ਦਿਨਾਂ ਤੱਕ ਜਿਹੜਾ ਰੇਟ ਵਧੇਗਾ ਜਾਂ ਨਹੀਂ, ਉਹਦੇ ਬਾਰੇ ਜਿਹੜੀ ਆਪਾਂ ਗੱਲਬਾਤ ਇਸੇ ਵੀਡੀਓ ਦੇ ਵਿੱਚ ਕਰਾਂਗੇ। ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਨਾਲ ਨਵੇਂ ਜੁੜੇ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਵਾਲਾ ਜਿਹੜਾ ਆਈਕਨ ਹੈ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸ਼ੁਰੂ ਆਪਾਂ ਪਹਿਲਾਂ ਕੋਟਕਪੂਰੇ ਮੰਡੀ ਤੋਂ ਕਰਦੇ ਹਾਂ। ਕੋਟਕਪੂਰਾ ਮੰਡੀ ਵਿੱਚ ਤੁਹਾਨੂੰ ਦੱਸ ਦਈਏ ਬਈ ਸ਼ੁੱਕਰਵਾਰ ਸ਼ਨੀਵਾਰ ਜਿਹੜੀ ਹੜਤਾਲ ਸੀਗੀ, ਯਾਨੀ ਕਿ ਕੱਲ੍ਹ ਦੀ ਜਿਹੜੀ ਪਹਿਲਾਂ ਹੜਤਾਲ ਸੀਗੀ, ਪਰ ਬਾਅਦ ਦੇ ਵਿੱਚ ਜਿਹੜੀ ਮੀਟਿੰਗ ਕਰਕੇ ਚੌਧਰੀਆਂ ਨੇ ਜਿਹੜੀ ਹੜਤਾਲ ਕੀਤੀ ਸੀਗੀ, ਕਿਉਂਕਿ ਬਾਰਦਾਨਾ ਜਿਹੜਾ ਜ਼ਿਆਦਾ ਪਿਆ ਸੀਗਾ, ਉਹਦੇ ਕਰਕੇ ਜਿਹੜਾ ਮਾਲ ਨੂੰ ਤੋਲਣਾ ਬੜਾ ਔਖਾ ਸੀਗਾ, ਤਾਂ ਕਰਕੇ ਚੌਧਰੀਆਂ ਨੇ ਜਿਹੜੀ ਹੜਤਾਲ ਕੀਤੀ ਸੀ, ਬਾਰਦਾਨਾ ਜਿਹੜਾ ਚੱਕਿਆ ਗਿਆ ਸੀ ਬਾਅਦ ਦੇ ਵਿੱਚ ਤੇ ਮੀਟਿੰਗ ਕਰਕੇ ਜਿਹੜੀ ਹੜਤਾਲ ਖੁੱਲ੍ਹ ਗਈ ਸੀ ਤੇ ਬੋਲੀ ਹੋਈ ਸੀ ਵੀ ਕੱਲ੍ਹ। ਜੇਕਰ ਤੁਸੀਂ ਵੀਡੀਓ ਵੀ ਦੇਖਣਾ ਚਾਹੁੰਦੇ ਹੋ ਬੋਲੀ ਦੀ ਲਾਈਵ ਤਾਂ ਆਪਣੇ YouTube channel ਤੇ ਤੇ Facebook page ਤੇ ਪਈ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਰੇਟ ਕੱਲ੍ਹ ਦੇ ਗਿਣਾ ਦਿੰਦੇ ਹਾਂ ਵੀ ਕੱਲ੍ਹ ਬੋਲੀ ਤੇ ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ ਕੀ ਰੇਟ ਚੱਲਿਆ। ਕੱਲ੍ਹ ਜਿਹੜੀ ਸਤਾਰਾਂ ਅਠਾਰਾਂ ਬਾਈ ਵਿਕੀ ਹੈ ਕੱਲ੍ਹ, ਯਾਨੀ ਕਿ ਇੱਕ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਸਤਾਰਾਂ ਅਠਾਰਾਂ ਦਾ ਰੇਟ ਜਿਹੜਾ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਬੱਤੀ ਸੌ ਤੇ ਵੀਹ ਰੁਪਏ ਤੱਕ ਕੱਲ੍ਹ ਦਾ ਰੇਟ ਚੱਲਿਆ। ਤੇ ਚੌਦਾਂ ਜ਼ੀਰੋ ਇੱਕ ਮੁੱਛਲ ਦੇ ਰੇਟ ਦੀ ਵੀ ਗੱਲ ਕਰੀਏ, ਤਿੰਨ ਹਜ਼ਾਰ ਪੰਜਾਹ ਰੁਪਏ ਤੋਂ ਲੈ ਕੇ ਤੇ ਤੇਤੀ ਸੌ ਰੁਪਏ ਤੱਕ ਜਿਹੜਾ ਚੌਦਾਂ ਜ਼ੀਰੋ ਇੱਕ ਮੁੱਛਲ ਵਿਕਿਆ। ਤੇ ਪੰਦਰਾਂ ਜ਼ੀਰੋ ਨੌ ਦੇ ਰੇਟ ਦੀ ਗੱਲ ਕਰੀਏ ਤਾਂ ਅਠਾਈ ਸੌ ਪੰਜਾਹ ਰੁਪਏ ਤੋਂ ਲੈ ਕੇ ਉਨੱਤੀ ਸੌ ਤੇ ਪੰਜਾਹ ਰੁਪਏ ਤੱਕ ਜਿਹੜੀ ਪੰਦਰਾਂ ਜ਼ੀਰੋ ਨੌ ਜਿਹੜੀ ਬਾਸਮਤੀ ਵਿਕੀ ਹੈ। ਤੇ ਅਠਾਰਾਂ ਪਚਾਸੀ ਦੇ ਬਈ ਰੇਟ ਦੀ ਗੱਲ ਕਰੀਏ, ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੇ ਬੱਤੀ ਸੌ ਤੱਕ ਜਿਹੜਾ ਅਠਾਰਾਂ ਪਚਾਸੀ ਦਾ ਰੇਟ ਚੱਲ ਰਿਹਾ। ਤੇ ਅਠਾਰਾਂ ਸੰਤਾਲੀ ਦੇ ਰੇਟ ਦੀ ਗੱਲ ਕਰੀਏ, ਪੱਚੀ ਸੌ ਰੁਪਏ ਤੋਂ ਲੈ ਕੇ ਛੱਬੀ ਸੌ ਤੇ ਪੱਚੀ ਰੁਪਏ ਤੱਕ ਜਿਹੜਾ ਅਠਾਰਾਂ ਸੰਤਾਲੀ ਦਾ ਰੇਟ ਚੱਲ ਰਿਹਾ। ਕੋਟਕਪੂਰਾ ਮੰਡੀ ਦੇ ਜਿਹੜੇ ਆਪਾਂ ਰੇਟ ਦੱਸਿਆ ਜੀ ਕੱਲ੍ਹ ਦੇ ਜਿਹੜੀ ਬੋਲੀ ਹੋਈ ਸੀਗੀ। ਤੇ ਬਾਕੀ ਵੀ ਆਪਾਂ ਗੱਲ ਕਰਦੇ ਹੁਣ ਨਾਭਾ ਮੰਡੀ ਦੀ। ਨਾਭਾ ਮੰਡੀ ਵਿੱਚ ਜਿਹੜੀ ਪੰਦਰਾਂ ਜ਼ੀਰੋ ਨੌ ਤੇ ਸੋਲਾਂ ਬਾਨਵੇਂ ਦਾ ਜਿਹੜਾ ਰੇਟ ਆ, ਛੱਬੀ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਤੱਕ ਜਿਹੜਾ ਵਿਕੀ ਹੈ ਇਹ, ਤੇ ਚਾਰ ਹਜ਼ਾਰ ਗੱਟਾ ਜਿਹੜਾ ਇਹਦਾ ਆਇਆ ਸੀਗਾ। ਤੇ ਅਠਾਰਾਂ ਸੰਤਾਲੀ ਦੇ ਰੇਟ ਦੀ ਗੱਲ ਕਰੀਏ, ਪੱਚੀ ਸੌ ਰੁਪਏ ਤੋਂ ਲੈ ਕੇ ਅਠਾਈ ਸੌ ਰੁਪਏ ਤੱਕ ਜਿਹੜਾ ਅਠਾਰਾਂ ਸੰਤਾਲੀ ਦਾ ਰੇਟ ਰਿਹਾ। ਤੇ ਪੰਜ ਸੌ ਗੱਟਾ ਜਿਹੜਾ ਅਠਾਰਾਂ ਸੰਤਾਲੀ ਦਾ ਆਇਆ ਸੀ। ਸਤਾਰਾਂ ਅਠਾਰਾਂ ਦੇ ਰੇਟ ਦੀ ਗੱਲ ਕਰੀਏ, ਉਨੱਤੀ ਸੌ ਰੁਪਏ ਤੋਂ ਲੈ ਕੇ ਤੇ ਬੱਤੀ ਸੌ ਰੁਪਏ ਤੱਕ ਜਿਹੜਾ ਸਤਾਰਾਂ ਅਠਾਰਾਂ ਦਾ ਰੇਟ ਰੇਟ ਰਿਹਾ। ਤੇ ਮੁੱਛਲ ਚੌਦਾਂ ਸੌ ਇੱਕ ਤਿੰਨ ਹਜ਼ਾਰ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਚੌਂਤੀ ਸੌ ਰੁਪਏ ਤੱਕ ਜਿਹੜਾ ਮੁੱਛਲ ਚੌਦਾਂ ਸੌ ਇੱਕ ਵਿਕਿਆ, ਪੰਜ ਹਜ਼ਾਰ ਗੱਟਾ ਜਿਹੜਾ ਇਹਦਾ ਆਇਆ ਸੀ। ਤੇ ਗਿਆਰਾਂ ਇੱਕੀ ਦੇ ਰੇਟ ਦੀ ਗੱਲ ਕਰੀਏ, ਚੌਂਤੀ ਸੌ ਤੋਂ ਲੈ ਕੇ ਅਠੱਤੀ ਸੌ ਤੇ ਪੱਚੀ ਰੁਪਏ ਤੱਕ ਜਿਹੜਾ ਗਿਆਰਾਂ ਇੱਕੀ ਵਿਕਿਆ। ਰੇਟ ਦੇ ਵਿੱਚ ਵੀ ਗਿਆਰਾਂ ਇੱਕੀ ਦੇ ਰੇਟ ਦੇ ਵਿੱਚ ਢਾਈ ਸੌ ਰੁਪਏ ਜਿਹੜਾ ਕੱਲ੍ਹ ਵਾਧਾ ਹੋਇਆ ਨਾਭਾ ਮੰਡੀ ਦੇ ਵਿੱਚ, ਕਿਉਂਕਿ ਬਈ ਪਰਸੋਂ ਦੀ ਗੱਲ ਕਰੀਏ ਤਾਂ ਚੌਂਤੀ ਸੌ ਰੇਟ ਰਹਿ ਗਿਆ ਸੀ ਤੇ ਕੱਲ੍ਹ ਜਿਹੜੀ ਅਠੱਤੀ ਸੌ ਤੇ ਪੱਚੀ ਰੁਪਏ ਤੱਕ ਜਿਹੜੀ ਆਪਣੀ ਮੁੱਛਲ ਗਿਆਰਾਂ ਇੱਕੀ ਜਿਹੜੀ ਬਾਸਮਤੀ ਵਿਕੀ ਆ। ਗੱਲ ਕਰੀਏ ਜੇ ਆਪਾਂ ਬਈ ਖੰਨਾ ਮੰਡੀ ਦੀ, ਖੰਨਾ ਮੰਡੀ ਦੇ ਵਿੱਚ ਜਿਹੜਾ ਅਠਾਰਾਂ ਪਚਾਸੀ ਹੈ ਜਿਹੜੀ ਹੱਥ ਨਾਲ ਝਾੜੀ ਹੋਈ ਪੈਂਤੀ ਸੌ ਰੁਪਏ ਤੱਕ ਜਿਹੜਾ ਰੇਟ ਚੱਲਿਆ ਤੇ ਚੌਦਾਂ ਸੌ ਇੱਕ ਮੁੱਛਲਾ ਜਿਹੜਾ ਹੱਥ ਨਾਲ ਝਾੜਾ ਹੋਇਆ ਚੌਂਤੀ ਸੌ ਤੇ ਦਸ ਰੁਪਏ ਤੱਕ ਜਿਹੜਾ ਚੌਦਾਂ ਸੌ ਇੱਕ ਜਿਹੜਾ ਮੁੱਛਲ ਵਿਕਿਆ। ਤੇ ਪੰਦਰਾਂ ਜ਼ੀਰੋ ਨੌ ਦੇ ਰੇਟ ਦੀ ਗੱਲ ਕਰੀਏ ਛੱਬੀ ਸੌ ਰੁਪਏ ਤੋਂ ਲੈ ਕੇ ਮਸ਼ੀਨ ਨਾਲ ਵੱਢਿਆ ਹੋਇਆ ਜਿਹੜਾ ਤਿੰਨ ਹਜ਼ਾਰ ਤੇ ਪੰਜਾਹ ਰੁਪਏ ਤੱਕ ਵਿਕਿਆ। ਤੇ ਸਤਾਰਾਂ ਅਠਾਰਾਂ ਦੇ ਰੇਟ ਦੀ ਗੱਲ ਕਰੀਏ ਅਠਾਈ ਸੌ ਰੁਪਏ ਤੋਂ ਲੈ ਕੇ ਬੱਤੀ ਸੌ ਤੇ ਪੰਜਾਹ ਰੁਪਏ ਤੱਕ ਜਿਹੜੀ ਸਤਾਰਾਂ ਅਠਾਰਾਂ ਵਿਕੀ ਹੈ, ਇਹ ਵੀ ਮਸ਼ੀਨ ਨਾਲ ਵੱਢੀ ਹੋਈ। ਤੇ ਕੋਟਕਪੂਰਾ ਨੌ ਬਈ ਪੰਜਾਹ ਕੁ ਰੁਪਏ ਜਿਹੜਾ ਰੇਟ ਤੇਜ਼ ਆ ਖੰਨਾ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਬਾਸਮਤੀ ਦਾ। ਤੇ ਅਠਾਰਾਂ ਸੰਤਾਲੀ ਦੇ ਰੇਟ ਦੀ ਗੱਲ ਕਰੀਏ ਤਾਂ ਚੌਵੀ ਸੌ ਰੁਪਏ ਤੋਂ ਲੈ ਕੇ ਛੱਬੀ ਸੌ ਤੇ ਪੰਜਾਹ ਰੁਪਏ ਤੱਕ ਜਿਹੜਾ ਅਠਾਰਾਂ ਸੰਤਾਲੀ ਦਾ ਰੇਟ ਰਿਹਾ। ਅਠਾਰਾਂ ਸੰਤਾਲੀ ਦਾ ਰੇਟ ਵੀ ਲਗਭਗ ਸਾਰੀਆਂ ਮੰਡੀਆਂ ਦੇ ਵਿੱਚ ਸੇਮ ਸੇਮ ਜਿਹੜਾ ਚੱਲ ਰਿਹਾ। ਤੇ ਗੱਲਬਾਤ ਕਰਦੇ ਹਾਂ ਵੀ ਆਪਾਂ ਫਤਿਹਗੜ੍ਹ ਚੂੜੀਆਂ ਦੇ ਮੰਡੀ ਦੇ ਵਿੱਚ ਜਿਹੜੀ ਗਿਆਰਾਂ ਇੱਕੀ ਕਬੈਨ ਨਾਲ ਵੱਢੀ ਹੋਈ ਅਠੱਤੀ ਸੌ ਤੇ ਨੱਬੇ ਰੁਪਏ ਤੱਕ ਵਿਕੀ ਆ। ਤੇ ਕੱਲ੍ਹ ਬਈ ਜਿਹੜਾ ਅਠੱਤੀ ਸੌ ਨੱਬੇ ਤੱਕ ਵਿਕੀ ਆ ਤੇ ਪਰਸੋਂ ਨਾਲੋਂ ਜਿਹੜੀ ਦਸ ਰੁਪਏ ਘੱਟ ਵਿਕੀ ਆ, ਮੰਦੀ ਹੋਈ ਆ। ਤੇ ਸਤਾਰਾਂ ਅਠਾਰਾਂ ਜਿਹੜੀ ਹੱਥ ਨਾਲ ਝਾੜੀ ਹੋਈ ਚੌਂਤੀ ਸੌ ਤੇ ਪੰਜਾਹ ਰੁਪਏ ਤੱਕ, ਪੰਜਾਹ ਰੁਪਏ ਰੇਟ ਜਿਹੜਾ ਵਾਧਾ ਹੋਇਆ। ਫਤਿਹਗੜ੍ਹ ਚੂੜੀਆਂ ਮੰਡੀ ਦੀ ਆਪਾਂ ਗੱਲ ਕਰ ਰਹੇ ਹਾਂ। ਤੇ ਸਤਾਰਾਂ ਅਠਾਰਾਂ ਜਿਹੜੀ ਕਬੈਨ ਨਾਲ ਵੱਢੀ ਹੋਈ ਚੌਂਤੀ ਸੌ ਤੱਕ ਜਿਹੜੀ ਵਿਕੀ ਆ, ਉਹ ਚਾਲੀ ਰੁਪਏ ਜਿਹੜਾ ਉਹਦੇ 'ਚ ਵਾਧਾ ਹੋਇਆ। ਤੇ ਚਾਰ ਚਾਲੀ ਕੁ ਹਜ਼ਾਰ ਜਿਹੜਾ ਗੱਟਾ ਮੰਨ ਲਓ ਬਾਸਮਤੀ ਦਾ ਜਿਹੜਾ ਕੱਲ੍ਹ ਆਇਆ ਸੀਗਾ। ਤੇ ਆਪਾਂ ਜਿਹੜੀ ਰੇਟ ਤੁਹਾਨੂੰ ਦੱਸਿਆ ਬਈ ਇਹ ਫਤਿਹਗੜ੍ਹ ਚੂੜੀਆਂ ਦੇ ਰੇਟ ਦੱਸਿਆ। ਤੇ ਕੋਟਕਪੂਰਾ ਮੰਡੀ ਦੀ ਆਪਾਂ ਵੀ ਗੱਲ ਜਿਹੜੀ ਕਰ ਰਹੇ ਸੀਗੇ ਵੀ ਜਿਹੜਾ ਚੌਦਾਂ ਸੌ ਇੱਕ ਮੁੱਛਲ ਦਾ ਜਿਹੜਾ ਰੇਟ ਆ ਵੀ ਥੋੜ੍ਹਾ ਜਿਹਾ ਵਾਧਾ ਹੋ ਰਿਹਾ ਦਿਨੋਂ ਦਿਨ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਵੀ ਹੋਰ ਕਿੰਨਾ ਵਾਧਾ ਹੁੰਦਾ, ਕਿਉਂਕਿ ਸੋਮਵਾਰ ਜਿਹੜੀ ਬੋਲੀ ਹੋਊਗੀ, ਅੱਜ ਜਿਹੜਾ ਐਤਵਾਰ ਅੱਜ ਜਿਹੜੀ ਬੋਲੀ ਨਹੀਂ ਹੋਣੀਗੀ। ਤੇ ਇਹ ਰੇਟ ਜਿਹੜੇ ਆਪਾਂ ਸ਼ਨੀਵਾਰ ਦੇ ਤੁਹਾਨੂੰ ਦੱਸ ਰਹੇ ਹਾਂ। ਤੇ ਸ਼ੁੱਕਰਵਾਰ ਜਿਹੜੀ ਕੋਟਕਪੂਰਾ ਮੰਡੀ ਦੇ ਵਿੱਚ ਆਪਾਂ ਨੂੰ ਪਤਾ ਹੀ ਵੀ ਹੜਤਾਲ ਸੀਗੀ ਤੇ ਸ਼ਨੀਵਾਰ ਵੀ ਹੜਤਾਲ ਜਾਰੀ ਸੀ, ਪਰ ਮੀਟਿੰਗ ਕਰਕੇ ਜਿਹੜੀ ਉਹ ਹੜਤਾਲ ਖੁੱਲ੍ਹ ਗਈ। ਚਲੋ ਆਪਾਂ ਗੱਲਬਾਤ ਕਰਦੇ ਹਾਂ ਗਿੱਦੜਬਾਹਾ ਮੰਡੀ ਦੀ। ਗਿੱਦੜਬਾਹਾ ਮੰਡੀ ਦੇ ਵਿੱਚ ਪੰਦਰਾਂ ਜ਼ੀਰੋ ਨੌ ਤੇ ਸੋਲਾਂ ਬਾਨਵੇਂ ਦੇ ਰੇਟ ਦੀ ਗੱਲ ਕਰੀਏ ਤਾਂ ਉਨੱਤੀ ਸੌ ਰੁਪਏ ਤੋਂ ਲੈ ਕੇ ਉਨੱਤੀ ਸੌ ਤੇ ਪੰਜਾਹ ਰੁਪਏ ਤੱਕ ਜਿਹੜੀ ਪੰਦਰਾਂ ਜ਼ੀਰੋ ਨੌ ਤੇ ਸੋਲਾਂ ਬਾਨਵੇਂ ਜਿਹੜਾ ਰੇਟ ਚੱਲਿਆ। ਤੇ ਅਠਾਰਾਂ ਸੰਤਾਲੀ ਦਾ ਰੇਟ ਵੀ ਸਤਾਈ ਸੌ ਦੇ ਆਸ-ਪਾਸ ਜਿਹੜਾ ਰਹਿ ਗਿਆ। ਤੇ ਸਤਾਰਾਂ ਅਠਾਰਾਂ ਦੇ ਰੇਟ ਦੀ ਗੱਲ ਕਰੀਏ ਅਠਾਈ ਸੌ ਰੁਪਏ ਤੋਂ ਲੈ ਕੇ ਇਕੱਤੀ ਸੌ ਤੇ ਪੱਚੀ ਰੁਪਏ ਤੱਕ। ਤੇ ਚੌਦਾਂ ਸੌ ਇੱਕ ਮੁੱਛਲ ਦਾ ਰੇਟ ਆ ਬਈ ਜਿਹੜਾ ਤੇਤੀ ਸੌ ਤੇ ਪੱਚੀ ਰੁਪਏ ਤੱਕ ਜਿਹੜਾ ਚੌਦਾਂ ਸੌ ਮੁੱਛਲ ਜਿਹੜਾ ਵਿਕਿਆ। ਬਾਕੀ ਵੀ ਇਹ ਕਬੈਨ ਨਾਲ ਵੱਢੀ ਹੋਈ ਸੀਗੀ ਜਿਹੜੀ ਆਪਾਂ ਦੱਸਿਆ, ਜਿਹਦੇ ਰੇਟ ਦੱਸਿਆ ਗਿੱਦੜਬਾਹਾ ਮੰਡੀ ਦੇ। ਤੇ ਜੇਕਰ ਹੱਥ ਨਾਲ ਵੱਢੀ ਹੁੰਦੀ ਆ ਵੀ ਆਪਾਂ ਵੀਡੀਓ ਦੇ ਵਿੱਚ ਦੱਸ ਦਿੰਦੇ ਹਾਂ ਵੀ ਹੱਥ ਨਾਲ ਵੱਢੀ ਹੋਈ ਦੇ ਜਿਹੜੇ ਆਪਾਂ ਰੇਟ ਦੱਸ ਰਹੇ ਆ। ਤੇ ਤਰਨ ਤਾਰਨ ਮੰਡੀ ਦੀ ਗੱਲ ਕਰੀਏ ਬਈ ਜਿਹੜੀ ਸਤਾਰਾਂ ਅਠਾਰਾਂ ਉਹੀ ਬੱਤੀ ਸੌ ਤੇਤੀ ਸੌ ਦੇ ਆਸ-ਪਾਸ ਜਿਹੜੀ ਵਿਕ ਰਹੀ ਹੈ। ਤੇ ਗਿਆਰਾਂ ਇੱਕੀ ਦਾ ਰੇਟ ਵੀ ਉਹੀ ਸੈਂਤੀ ਸੌ ਤੋਂ ਲੈ ਕੇ ਜਿਹੜਾ ਚਾਰ ਹਜ਼ਾਰ ਰੁਪਏ ਤੱਕ ਜਿਹੜਾ ਚੱਲ ਰਿਹਾ।
ਤੇ ਗੱਲਬਾਤ ਕਰੀਏ ਜੇ ਆਪਾਂ ਜੀਂਦ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਦਾ ਰੇਟ ਬਈ ਹੱਥ ਨਾਲ ਝਾੜੀ ਹੋਈ ਦਾ ਚੌਂਤੀ ਸੌ ਤੇ ਸੱਤਰ ਕੁ ਰੁਪਏ ਤੱਕ ਜਿਹੜਾ ਚੱਲ ਰਿਹਾ, ਤੇ ਗਿਆਰਾਂ ਇੱਕੀ ਹੱਥ ਨਾਲ ਝਾੜੀ ਹੋਈ ਉਹੀ ਬਈ ਚਾਰ ਹਜ਼ਾਰ ਦੇ ਜਿਹੜਾ ਆਸ-ਪਾਸ ਜਿਹੜਾ ਰੇਟ ਚੱਲ ਰਿਹਾ। ਲਗਭਗ ਪੰਜਾਬ ਦੀਆਂ ਸਾਰੀਆਂ ਮੰਡੀਆਂ ਦੇ ਵਿੱਚ ਜਿਹੜਾ ਰੇਟ ਆ ਵੀ ਸੇਮ ਸੇਮ, ਜੇ ਕੋਈ ਸੌ ਪੰਜਾਹ ਇੱਧਰ ਉੱਧਰ ਹੋ ਜਾਂਦੇ ਆ। ਤੇ ਗਿਆਰਾਂ ਇੱਕੀ ਵੀ ਉਹੀ ਜਿਹੜੀ ਸਹੀ ਪੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਦੇ ਵਿੱਚ ਵਿੱਚ ਜਿਹੜੀ ਵਿਕ ਰਹੀ ਆ। ਕੋਈ ਇੱਕ ਅੱਧੀ ਢੇਰੀ ਜਿਹੜੀ ਹਾਈ ਰੇਟ ਲੱਗ ਜਾਂਦਾ, ਬਾਕੀ ਆਮ ਬਈ ਜਿਹੜਾ ਨੋਰਮਲ ਰੇਟ ਆ ਚੌਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਦੇ ਵਿੱਚ ਵਿੱਚ ਚੱਲ ਰਿਹਾ। ਤੇ ਅਠਾਰਾਂ ਪਚਾਸੀ ਦੇ ਰੇਟ ਦੀ ਗੱਲ ਕਰੀਏ ਵੀ ਇਸ ਸਾਲ ਕਾਫੀ ਜਿਹੜਾ ਨਾਰਾਜ਼ ਕੀਤਾ ਅਠਾਰਾਂ ਪਚਾਸੀ ਦੇ ਰੇਟ ਨੇ, ਕਿਉਂਕਿ ਬੱਤੀ ਸੌ ਦਾ ਆਸ-ਪਾਸ ਜਿਹੜਾ ਇਸ ਟਾਈਮ ਰੇਟ ਚੱਲ ਰਿਹਾ, ਤੇ ਸਤਾਰਾਂ ਅਠਾਰਾਂ ਦਾ ਰੇਟ ਵੀ ਬਈ ਬੱਤੀ ਸੌ ਦੇ ਆਸ-ਪਾਸ ਚੱਲ ਰਿਹਾ। ਅਠਾਰਾਂ ਪਚਾਸੀ ਦੇ ਸਤਾਰਾਂ ਅਠਾਰਾਂ ਦਾ ਰੇਟ ਵੀ ਇਸ ਸਾਲ ਜਿਹੜਾ ਸ਼ੁਰੂਆਤੀ ਟਾਈਮ ਤੋਂ ਹੀ ਬੱਤੀ ਸੌ ਦੇ ਆਸ-ਪਾਸ ਆ, ਤੇ ਹਲੇ ਵੀ ਜਿਹੜਾ ਉੱਥੇ ਹੀ ਜਿਹੜਾ ਲੈਵਲ ਚੱਲ ਰਿਹਾ ਰੇਟ ਦਾ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਬਈ ਦੇਖਣ ਵਾਲਾ ਹੋਊਗਾ ਵੀ ਰੇਟ ਵਿੱਚ ਵਾਧਾ ਹੁੰਦਾ ਜਾਂ ਨਹੀਂ। ਚਾਂਸ ਬਈ ਜਿਹੜੇ ਸੱਠ ਸੱਤਰ ਪਰਸੈਂਟ ਰੇਟ ਵਧਣ ਦੇ ਚਾਂਸ ਜਿਹੜੇ ਹੈਗੇ ਆ, ਤੇ ਬਾਕੀ ਪਤਾ ਲੱਗ ਜੂ ਆਉਣ ਵਾਲੇ ਦਸਾਂ ਦਿਨਾਂ ਤੱਕ ਵੀ ਰੇਟ ਦੇ ਵਿੱਚ ਕਿੰਨਾ ਕੁ ਵਾਧਾ ਹੁੰਦਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਐਂਡ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਜੇਕਰ ਤੁਸੀਂ ਵੀ ਆਪਣੀ ਕਿਸੇ ਮੰਡੀ ਦਾ ਰੇਟ ਜਾਣਨਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਜਿਹੜਾ ਮੈਸੇਜ ਰਾਹੀਂ ਰੇਟ ਦੱਸ ਦਾਂਗੇ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ ਵੀਡੀਓ ਦੇਖਣ ਦੇ ਲਈ।